ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਹੈ। ਪਾਤਸ਼ਾਹ ਜਦੋਂ ਦੁਨੀਆ ਨੂੰ ਤਾਰਦੇ ਹੋਏ, ਦੁਖੀਆਂ ਦੇ ਦੁੱਖ ਕੱਟਦੇ ਹੋਏ ਦਿੱਲੀ ਵਿਖੇ ਜਾ ਪਹੁੰਚੇ ਹਨ ਤੇ ਇੱਥੇ ਆ ਕੇ ਪਾਤਸ਼ਾਹ ਨੇ ਇੱਕ, ਇੱਕ ਮਹਾਵਤ ਦੇ ਘਰ ਆਪਣੇ ਚਰਨ ਪਾਏ ਹਨ। ਮਹਾਵਤ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਸਨ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਘਰ ਠਹਿਰੇ ਹਨ ਤੇ ਮਹਾਵਤ ਨੇ ਧੰਨ ਗੁਰੂ ਨਾਨਕ ਦੇਵ ਜੀ ਦਾ ਬਹੁਤ ਨਿੱਘਾ ਸਵਾਗਤ ਕੀਤਾ ਹੈ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਾਤਸ਼ਾਹ ਆਰਾਮ ਕਰ ਰਹੇ ਸਨ ਕਿ ਅਚਾਨਕ ਹੀ ਉਹਨਾਂ ਦੇ ਕੰਨਾਂ ਦੇ ਵਿੱਚ ਕਿਸੇ ਦੇ ਰੋਣ ਕੁਰਲਾਉਣ ਦੀ ਆਵਾਜ਼ ਪਈ ਤੇ ਜਦੋਂ ਪਾਤਸ਼ਾਹ ਉੱਥੇ ਪਹੁੰਚੇ ਹਨ ਤੇ ਜਾ ਕੇ ਉਹਨਾਂ ਨੇ ਪੁੱਛਿਆ ਹੈ ਕਿ ਭਾਈ ਤੁਸੀਂ ਕਿਉਂ ਰੋ ਰਹੇ ਹੋ? ਪਾਤਸ਼ਾਹ ਦੇ ਇਹ ਪੁੱਛਣ ਤੇ ਉਹਨਾਂ ਲੋਕਾਂ ਨੇ ਕਿਹਾ ਹੈ ਕਿ ਗੁਰੂ ਜੀ, ਸਾਡਾ ਹਾਥੀ ਮਰ ਗਿਆ ਹੈ। ਪਾਤਸ਼ਾਹ ਕਹਿੰਦੇ, ਭਾਈ ਇਹ ਜੋ ਹਾਥੀ ਸੀ ਇਹ ਕਿਸ ਦਾ ਸੀ? ਤਾਂ ਲੋਕਾਂ ਨੇ ਕਿਹਾ ਕਿ ਪਾਤਸ਼ਾਹ, ਇਹ ਜੋ ਹਾਥੀ ਸੀ ਇਹ ਦਿੱਲੀ ਦੇ ਬਾਦਸ਼ਾਹ ਬਰਹਮ ਦਾ ਸੀ। ਫਿਰ ਪਾਤਸ਼ਾਹ ਨੇ ਕਿਹਾ ਕਿ ਭਾਈ ਜੇਕਰ ਇਹ ਹਾਥੀ ਬਾਦਸ਼ਾਹ ਦਾ ਸੀ ਤਾਂ ਫਿਰ ਤੁਸੀਂ ਕਿਉਂ ਰੋ ਰਹੇ ਹੋ? ਫਿਰ ਲੋਕਾਂ ਨੇ ਕਿਹਾ ਕਿ ਪਾਤਸ਼ਾਹ, ਇਸ ਹਾਥੀ ਦੇ ਸਿਰ ਤੇ ਸਾਡੀ ਰੋਜੀ ਰੋਟੀ ਚੱਲਦੀ ਸੀ। ਨਾਲ ਹੀ ਉਹ ਕਹਿੰਦੇ ਹਨ ਕਿ ਪਾਤਸ਼ਾਹ, ਇਸ ਹਾਥੀ ਨੂੰ ਪਾਲਣ ਦੇ ਬਦਲੇ ਸਾਨੂੰ ਬਾਦਸ਼ਾਹ ਖਾਣ ਪੀਣ ਦੇ ਲਈ ਰਸਤ ਦਿਆ ਕਰਦਾ ਸੀ ਤੇ ਉਸੇ ਹੀ ਰਸਤ ਦੇ ਨਾਲ ਸਾਡੇ ਪਰਿਵਾਰ ਦਾ ਢਿੱਡ ਪੇਟ ਚੱਲਿਆ ਕਰਦਾ ਸੀ। ਤੇ ਕਹਿੰਦੇ ਹਨ ਕਿ ਹੁਣ ਇਹ ਹਾਥੀ ਵੀ ਮਰ ਗਿਆ ਹੈ ਤੇ ਸਾਨੂੰ ਕੰਮ ਦੀ ਖਾਤਰ ਹੋਰ ਪਤਾ ਨਹੀਂ ਹੁਣ ਕਿੱਥੇ ਕਿੱਥੇ ਠੋਕਰਾਂ ਖਾਣੀਆਂ ਪੈਣਗੀਆਂ। ਜਦੋਂ ਪਾਤਸ਼ਾਹ ਨੇ ਲੋਕਾਂ ਦੀ ਇਹ ਗੱਲ ਸੁਣੀ ਤਾਂ ਪਾਤਸ਼ਾਹ ਨੂੰ ਉਹਨਾਂ ਉੱਤੇ ਦਇਆ ਆ ਗਈ। ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਜੇਕਰ ਜੇ ਇਹ ਤੁਹਾਡਾ ਹਾਥੀ ਜਿੰਦਾ ਹੋ ਜਾਵੇ ਫਿਰ ਤਾਂ ਤੁਸੀਂ ਨਹੀਂ ਰੋਵੋਗੇ? ਤਾਂ ਉਹ ਪਰਿਵਾਰ ਪਾਤਸ਼ਾਹ ਦੇ ਮੁਖੜੇ ਦੇ ਵੱਲ ਹੈਰਾਨੀ ਨਾਲ ਤੱਕਣ ਲੱਗਾ। ਫਿਰ ਉਸ ਪਰਿਵਾਰ ਦੇ ਕੁਝ ਲੋਕਾਂ ਨੇ ਕਿਹਾ ਕਿ ਪਾਤਸ਼ਾਹ, ਕਿਤੇ ਅਜਿਹਾ ਵੀ ਹੋਇਆ ਹੈ ਕਿ ਜੋ ਚੀਜ਼ ਮਰ ਜਾਵੇ ਉਹ ਫਿਰ ਤੋਂ ਜਿੰਦਾ ਹੋ ਜਾਵੇ? ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਤੁਸੀਂ ਇਸ ਹਾਥੀ ਦੇ ਮੁੱਖ ਉੱਪਰ ਆਪਣਾ ਹੱਥ ਰੱਖ ਕੇ ਵਾਹਿਗੁਰੂ ਆਖੋ। ਫਿਰ ਉਹ ਲੋਕਾਂ ਨੇ ਪਾਤਸ਼ਾਹ ਦੇ ਕਹਿਣ ਅਨੁਸਾਰ ਉੱਦਾਂ ਹੀ ਕੀਤਾ ਤੇ ਹਾਥੀ ਦੇ ਮੁੱਖ ਉੱਪਰ ਆਪਣਾ ਹੱਥ ਰੱਖ ਕੇ ਜਦੋਂ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕੀਤਾ ਤਾਂ ਹਾਥੀ ਵਿੱਚ ਹਿੱਲ-ਚੱਲ ਹੋਣੀ ਸ਼ੁਰੂ ਹੋ ਗਈ ਤੇ ਥੋੜ੍ਹੇ ਹੀ ਟਾਈਮ ਵਿੱਚ ਹਾਥੀ ਬਿਲਕੁਲ ਠੀਕ ਹੋ ਗਿਆ। ਜਦੋਂ ਪਾਤਸ਼ਾਹ ਦਾ ਉਸ ਪਰਿਵਾਰ ਨੇ ਇਹ ਕੌਤਕ ਦੇਖਿਆ ਤਾਂ ਉਹ ਪਾਤਸ਼ਾਹ ਦੇ ਪੈਰਾਂ ਉੱਤੇ ਢਹਿ ਪਿਆ ਤੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਲੱਗਾ ਤੇ ਇਸ ਗੱਲ ਦੀ, ਪਾਤਸ਼ਾਹ ਦੇ ਕੌਤਕ ਦੀ ਚਰਚਾ ਦੂਰ ਦੂਰ ਤੱਕ ਹੋ ਗਈ ਤੇ ਦੂਰੋਂ ਦੂਰੋਂ ਸੰਗਤ ਪਾਤਸ਼ਾਹ ਦੇ ਕੋਲ ਆਉਣ ਲੱਗੀ। ਹੁਣ ਕੁਝ ਹੀ ਸਮੇਂ ਦੇ ਵਿੱਚ ਇਹ ਜੋ ਹਾਥੀ ਨੂੰ ਜਿੰਦਾ ਕਰਨ ਵਾਲੀ ਗੱਲ ਸੀ ਇਹ ਬਾਦਸ਼ਾਹ ਦੇ ਕੋਲ ਵੀ ਪਹੁੰਚ ਗਈ। ਫਿਰ ਬਾਦਸ਼ਾਹ ਵੀ ਤੁਰੰਤ ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਪਾਉਣ ਦੇ ਲਈ ਆਪਣੇ ਘੋੜਿਆਂ ਉੱਪਰ ਸਵਾਰ ਹੋ ਕੇ ਪਾਤਸ਼ਾਹ ਦੇ ਕੋਲ ਪਹੁੰਚਦਾ ਹੈ ਤੇ ਆ ਕੇ ਪਾਤਸ਼ਾਹ ਨੂੰ ਨਮਸਕਾਰ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਸੁਣਿਆ ਹੈ ਕਿ ਤੁਸੀਂ ਇੱਕ ਮੋਏ ਹੋਏ ਹਾਥੀ ਨੂੰ ਜਿਉਂਦਾ ਕਰ ਦਿੱਤਾ ਹੈ। ਤੇ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਜੇਕਰ ਤੁਸੀਂ ਇਸ ਹਾਥੀ ਨੂੰ ਜਿੰਦਾ ਕਰ ਸਕਦੇ ਹੋ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਇੱਕ ਵਾਰ ਇਸ ਹਾਥੀ ਨੂੰ ਮਾਰ ਕੇ ਵੀ ਦਿਖਾਓ। ਫਿਰ ਪਾਤਸ਼ਾਹ ਨੇ ਕਿਹਾ ਕਿ ਭਾਈ ਰਾਜਨ, ਜੇਕਰ ਇਹ ਹਾਥੀ ਮਰ ਗਿਆ ਤਾਂ ਸੋਨੂੰ ਇਸ ਪਰਿਵਾਰ ਨੂੰ ਜੋ ਇਸ ਦੇ ਸਹਾਰੇ ਪਲ ਰਿਹਾ ਹੈ ਆਪਣੇ ਦਰਬਾਰ ਦੇ ਵਿੱਚ ਕੋਈ ਹੋਰ ਰੋਜੀ ਰੋਟੀ ਦਾ ਕੰਮ ਦੇਣਾ ਪਵੇਗਾ। ਤਾਂ ਬਾਦਸ਼ਾਹ ਨੇ ਕਿਹਾ ਕਿ ਗੁਰੂ ਜੀ, ਤੁਸੀਂ ਇਸ ਪਰਿਵਾਰ ਦਾ ਫਿਕਰ ਨਾ ਕਰੋ, ਫਿਕਰ ਨਾ ਕਰੋ, ਇਸ ਪਰਿਵਾਰ ਨੂੰ ਮੇਰੇ ਦਰਬਾਰ ਦੇ ਵਿੱਚੋਂ ਖਾਣ ਪੀਣ ਦੀ ਰਸਦ ਮਿਲਦੀ ਹੀ ਰਹੇਗੀ। ਤੇ ਰਾਜਾ ਕਹਿੰਦਾ ਕਿ ਬਸ ਇੱਕ ਵਾਰ ਤੁਸੀਂ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਹਾਥੀ ਨੂੰ ਮਾਰ ਕੇ ਦਿਖਾਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਇੱਕ ਸ਼ਬਦ ਉਚਾਰਿਆ ਕਿ ਮਾਰੇ ਜਵਾਲੇ ਕੋਈ, ਨਾਨਕ ਏਕ ਕਸ ਬਿਨ ਅਵਰ ਨਾ ਕੋਈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸ਼ਬਦ ਕਿਹਾ ਤਾਂ ਹਾਥੀ ਤੁਰੰਤ ਉੱਥੇ ਹੀ ਮਰ ਗਿਆ ਤੇ ਬਾਦਸ਼ਾਹ ਇਹ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਬੇਨਤੀ ਆ ਕਿ ਇਸ ਹਾਥੀ ਨੂੰ ਇੱਕ ਵਾਰ ਹੁਣ ਤੁਸੀਂ ਦੁਬਾਰਾ ਤੋਂ ਜਿੰਦਾ ਕਰਕੇ ਦਿਖਾਓ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਰਾਜਨ, ਹਾਥੀ ਨੂੰ ਮਾਰਨਾ ਜਾਂ ਜਿੰਦਾ ਕਰਨਾ ਤਾਂ ਉਸ ਅਕਾਲ ਪੁਰਖ ਦੇ ਹੱਥ ਵਿੱਚ ਹੁੰਦਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜਦੋਂ ਵੀ ਅਕਾਲ ਪੁਰਖ ਕੋਈ ਫੈਸਲਾ ਲੈਂਦਾ ਹੈ ਤਾਂ ਅਸੀਂ ਸਿਰਫ ਉਸਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਉਹ ਆਪਣਾ ਇਹ ਫੈਸਲਾ ਬਦਲ ਲਵੇ। ਤੇ ਇਸੇ ਤਰ੍ਹਾਂ ਹੀ ਅੱਜ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਉਹਨਾਂ ਨੂੰ ਆਪਣਾ ਫੈਸਲਾ ਬਦਲਣ ਦੇ ਲਈ ਤੇ ਉਹਨਾਂ ਨੇ ਸਾਡੇ ਉੱਤੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣਾ ਫੈਸਲਾ ਬਦਲ ਲਿਆ ਹੈ ਤੇ ਹੁਣ ਮੈਨੂੰ ਵੀ ਉਸ ਅਕਾਲ ਪੁਰਖ ਦੇ ਇਸ ਫੈਸਲੇ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦਾ ਇਹ ਉਪਦੇਸ਼ ਸੁਣਨ ਤੋਂ ਬਾਅਦ ਬਾਦਸ਼ਾਹ ਵੀ ਨਿਹਾਲ ਹੋ ਗਿਆ ਤੇ ਆਪਣੇ ਘੋੜੇ ਉੱਤੋਂ ਉਤਰ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਨਤਮਸਤਕ ਕੀਤਾ ਤੇ ਬਾਦਸ਼ਾਹ ਨੇ ਉਸ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਇੱਕ ਨਵਾਂ ਹਾਥੀ ਦੇ ਦਿੱਤਾ ਤਾਂ ਕਿ ਉਹਨਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।